Punjab ਦੇ ਵਿੱਚ ਨਗਰ ਨਿਗਮ ਚੋਣਾਂ ਦਾ ਬਿਗੁਲ ਵੱਜਣ ਵਾਲਾ ਹੈ। ਕੁਝ ਹੀ ਮਹੀਨਿਆਂ ਦੇ ਬਾਅਦ Punjab ਦੇ ਵਿੱਚ ਨਗਰ ਨਿਗਮ ਚੋਣਾਂ ਹੈ। ਬੀਜੇਪੀ ਨੂੰ ਵੱਲੋਂ ਮੁੱਦਾ ਚੁੱਕਿਆ ਗਿਆ ਹੈ, ਟੁੱਟੀਆਂ ਸੜਕਾਂ, ਸੜਕ ਦਾ ਹਾਲ ਦਿਖਾ ਦਈਏ। ਬੱਤੋਂ ਬੱਤਰ ਸੜਕ ਜਿਹੜੀ ਬਣੀ ਹੋਈ ਹੈ, ਗਿੱਲ ਚੌਂਕ ਦੀ ਇਹ ਰੋਡ ਹੈ ਜਿਹੜੀ ਗਿੱਲ ਚੌਂਕ ਤੋਂ ਲੈ ਕੇ ਗਿੱਲ ਨਹਿਰ ਤੱਕ ਜਾਂਦੀ ਹੈ। ਪਿੱਛੇ ਕਿ ਇਹਨੂੰ ਬਣਾਉਣ ਦਾ ਵੀ ਕਾਰਜ ਚਾਲੂ ਕੀਤਾ ਗਿਆ ਸੀ। ਪਿਛਲੇ ਦੋ ਸਾਲਾਂ ਤੋਂ ਇਹ ਸੜਕ ਬੰਦ ਹੀ ਆ ਰਹੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ S M Z news. ਗੱਲ ਕਰੀਏ Punjab ਦੇ ਵਿੱਚ ਨਗਰ ਨਿਗਮ ਚੋਣਾਂ ਦਾ ਬਿਗੁਲ ਵੱਜਣ ਵਾਲਾ ਹੈ। ਕੁਝ ਹੀ ਮਹੀਨਿਆਂ ਦੇ ਬਾਅਦ Punjab ਦੇ ਵਿੱਚ ਨਗਰ ਨਿਗਮ ਚੋਣਾਂ ਹੈ ਤੇ ਉਸੇ ਨੂੰ ਲੈ ਕੇ ਹਰ ਇੱਕ ਪਾਰਟੀ, ਸਿਆਸੀ ਪਾਰਟੀ ਗੱਲ ਕੀਤੀ ਜਾਵੇ, ਸਰਗਰਮ ਹੋ ਚੁੱਕੀ ਹੈ ਤੇ ਬੀਜੇਪੀ ਵੱਲੋਂ ਪਰ ਬੀਜੇਪੀ ਵੱਲੋਂ ਵੀ ਸਰਗਰਮੀਆਂ ਦਿਖਾਈਆਂ ਜਾ ਰਹੀਆਂ ਤੇ ਬੀਜੇਪੀ ਨੂੰ ਵੱਲੋਂ ਮੁੱਦਾ ਚੁੱਕਿਆ ਗਿਆ ਹੈ, ਟੁੱਟੀਆਂ ਸੜਕਾਂ, ਸੜਕ ਦਾ ਹਾਲ ਦਿਖਾ ਦਈਏ। ਬੱਤੋਂ ਬੱਤਰ ਸੜਕ ਜਿਹੜੀ ਬਣੀ ਹੋਈ ਹੈ, ਗਿੱਲ ਚੌਂਕ ਦੀ ਇਹ ਰੋਡ ਹੈ ਜਿਹੜੀ ਗਿੱਲ ਚੌਂਕ ਤੋਂ ਲੈ ਕੇ ਗਿੱਲ ਨਹਿਰ ਤੱਕ ਜਾਂਦੀ ਹੈ। ਪਿੱਛੇ ਕਿ ਇਹਨੂੰ ਬਣਾਉਣ ਦਾ ਵੀ ਕਾਰਜ ਚਾਲੂ ਕੀਤਾ ਗਿਆ ਸੀ। ਪਿਛਲੇ ਦੋ ਸਾਲਾਂ ਤੋਂ ਇਹ ਸੜਕ ਬੰਦ ਹੀ ਆ ਰਹੀ ਹੈ ਤੇ Punjab ਜਿਹੜੇ ਲੁਧਿਆਣਾ ਬੀਜੇਪੀ ਅਧਿਅਕਸ਼ ਨੇ ਰਜਨੀਸ਼ ਧੀਮਾਨ, ਉਹ ਸਾਡੇ ਨਾਲ ਮੌਜੂਦ ਨੇ। ਧੀਮਾਨ ਧੀਮਾਨ ਸਾਹਿਬ, ਕਿਵੇਂ ਦੇਖਦੇ ਹੋ, ਦੋ ਸਾਲਾਂ ਤੋਂ ਇਹ ਸੜਕ ਬੰਦ ਹੀ ਆ ਰਹੀ ਹੈ, ਦੋ ਸਾਲਾਂ ਤੋਂ ਇਹ ਸਰਕਾਰ ਨੂੰ ਬਣਾ ਬਣਾਉਣ ਦਾ ਕਾਰਜ ਕੀਤਾ ਜਾ ਰਿਹਾ ਪਰ ਅੱਜ ਤੱਕ ਪੂਰੀ ਨਹੀਂ ਹੋਈ?
ਦੇਖੋ, Punjab ਦੀ ਭੋਲੀ ਭਾਲੀ ਜਨਤਾ ਦੇ ਨਾਲ ਐਡਾ ਘਾਣ ਹੋਇਆ, ਐਡਾ ਧੱਕਾ ਹੋਇਆ ਵੀ ਐਡੇ ਸਵਜ ਦਿਖਾ ਕੇ ਇਹ ਸਰਕਾਰ ਲੋਕਾਂ ਨੇ ਚੁਣੀ ਸੀ ਔਰ ਅੱਜ ਉਹਦਾ ਖਮਿਆਜਾ Punjab ਦਾ ਹਰ ਵਰਗ ਭੁਗਤ ਰਿਹਾ। ਆਮ ਸ਼ਹਿਰਾਂ ਦੇ ਹਾਲ ਦੇਖ ਲਓ, ਸੜਕਾਂ ਦੇ ਹਾਲ ਦੇਖ ਲਓ ਔਰ ਇਹ ਸਰਕਾਰ ਤੋਂ ਜਿਹੜਾ ਸਮਾਰਟ ਸਿਟੀ ਦਾ ਪੈਸਾ ਅਜੇ ਤੱਕ ਉਹ ਨਹੀਂ ਖਰਚ ਕਰ ਹੋਇਆ, ਇਹਦੇ ਬਾਵਜੂਦ ਸੜਕਾਂ ਦੇ ਏਡੇ ਏਡੇ ਟੋਏ ਨੇ। ਤੁਸੀਂ ਸ਼ਹਿਰ ਦਾ ਕੋਈ ਹਿੱਸਾ ਦੇਖ ਲਓ। ਅੱਜ ਲੁਧਿਆਣਾ ਭਾਰਤੀ ਜਨਤਾ ਪਾਰਟੀ ਵੱਲੋਂ ਅਸੀਂ ਪੱਚੀ ਜਗ੍ਹਾ ਤੇ, ਸਾਡੇ ਪੱਚੀ ਮੰਡਲਾਂ 'ਚ, ਪੱਚੀ ਬਲਾਕਾਂ 'ਚ ਅਲੱਗ-ਅਲੱਗ ਜਗ੍ਹਾ ਤੇ ਪ੍ਰਦਰਸ਼ਨ ਹੋ ਰਹੇ ਨੇ ਔਰ ਹਰ ਜਗ੍ਹਾ ਤੇ ਅਸੀਂ ਦਿਖਾ ਰਹੇ ਹਾਂ ਵੀ ਜਿੱਥੇ ਸੜਕਾਂ ਦੇ ਨਾਲੋਂ ਜ਼ਿਆਦਾ ਡੂੰਘੇ ਟੋਏ ਨੇ ਔਰ ਲੋਕਾਂ ਦੀਆਂ ਗੱਡੀਆਂ ਦਾ ਕੀ ਹਾਲ ਆ। ਕੋਈ ਪੇਸ਼ੈਂਟ ਹੋਵੇ, ਕੋਈ ਵਪਾਰੀ ਹੋਵੇ, ਉਹਦੇ ਨਾਲ ਪੋਲੂਸ਼ਨ ਵੀ ਵੱਧ ਰਿਹਾ ਔਰ ਲੋਕਾਂ ਦੀ ਸਿਹਤ ਨਾਲ ਵੀ ਖਿਲਵਾੜ ਹੋ ਰਿਹਾ ਔਰ ਵਾਹਨ ਵਾਹਨ ਉਹਨਾਂ ਦੇ ਉਹ ਵੀ ਟੁੱਟ ਭੱਜ ਰਹੇ ਨੇ। ਸੋ ਐਡਾ ਵੱਡਾ ਘਾਣ ਹੋ ਰਿਹਾ। ਜਿਹੜੀ ਸਰਕਾਰ ਕਹਿੰਦੀ ਸੀ ਸਾਡੇ ਕੋਲ ਬਲੂ ਪ੍ਰਿੰਟ ਤਿਆਰ ਨੇ, ਅਸੀਂ Punjab ਨੂੰ ਇੱਕ ਵਧੀਆ ਮਾਹੌਲ ਦੇਵਾਂਗੇ, ਅੱਜ ਉਹਨਾਂ ਦੇ ਕੋਲ ਦਸ ਮਹੀਨੇ ਨਿਕਲ ਗਏ। ਉਹਨਾਂ ਕੋਲ ਤਾਂ ਆਪਣਾ ਜਿਹੜਾ ਆਉਣ ਵਾਲਾ ਸਮਾਂ, ਸਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ Punjab ਨੂੰ ਜਿਸ ਢੰਗ ਨਾਲ ਲੁੱਟ ਰਹੇ ਨੇ, ਉਸ ਹਿਸਾਬ ਦੇ ਨਾਲ Punjab ਦੇ ਵਿੱਚ ਆਉਣ ਵਾਲੇ ਸਮੇਂ 'ਚ ਪੰਜਾਬੀਆਂ ਦਾ ਬਣੂਗਾ ਕੀ? ਸੋ ਇਸ ਕਰਕੇ ਅੱਜ ਪੰਜਾਬੀਆਂ ਦੀ ਆਵਾਜ਼, ਲੋਕਾਂ ਦੀ ਆਵਾਜ਼, ਸ਼ਹਿਰ ਨਿਵਾਸੀਆਂ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਸੜਕਾਂ ਤੇ ਆ। ਅੱਜ ਸਿਰਫ ਮੁੱਦਾ ਡਿਵੈਲਪਮੈਂਟ ਦਾ, ਅਸੀਂ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਹੋਰ ਜਿਹੜੇ ਇਹਨਾਂ ਨੇ ਝੂਠੇ ਵਾਅਦੇ ਕੀਤੇ ਆ, ਉਹਨਾਂ ਨੂੰ ਵੀ ਇਸੇ ਢੰਗ ਦੇ ਨਾਲ ਵੱਡੇ ਸਤਰ ਤੇ ਪ੍ਰਦਰਸ਼ਨ ਕਰਕੇ ਬੇਨਕਾਮ ਕਰਾਂਗੇ। ਅਸੀਂ ਇਹ ਪ੍ਰਦਰਸ਼ਨ ਨੂੰ ਪੱਚੀ ਹਿੱਸਿਆਂ 'ਚ ਵੰਡਿਆ। ਅੱਜ ਆਉਣ ਵਾਲੇ ਸਮੇਂ 'ਚ ਜ਼ਰੂਰਤ ਪਈ, ਅਸੀਂ ਵੱਡਾ ਪ੍ਰਦਰਸ਼ਨ ਡੀਸੀ ਆਫਿਸ ਦੇ ਬਾਹਰ, ਕਾਰਪੋਰੇਸ਼ਨ ਦੇ ਬਾਹਰ ਵੀ ਕਰਾਂਗੇ, ਜਿਹ 'ਚ ਹਜ਼ਾਰਾਂ ਦੀ ਸੰਖਿਆ 'ਚ ਕਾਰਜਕਰਤਾ ਵੀ ਸ਼ਾਮਲ ਹੋਣਗੇ।
ਮਾਨ ਸਾਹਿਬ, ਕੀ ਲੱਗਦਾ ਮਾਰਚ ਦੇ ਵਿੱਚ ਪਹਿਲਾਂ ਨਗਰ ਨਿਗਮ ਚੋਣਾਂ ਹੋ ਜਾਂਦੀਆਂ ਸੀ, ਇਹਨੂੰ ਲਿਜਾ ਕੇ ਹੁਣ ਮਈ ਦੇ ਵਿੱਚ ਐਕਸਟੈਂਡ ਕਰ ਦਿੱਤਾ ਗਿਆ। ਲੱਗਦਾ ਹੈ ਕਿ ਡਿਵੈਲਪਮੈਂਟ ਦੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀਗੇ, ਉਹਨਾਂ ਨੂੰ ਨਾ ਪੂਰਾ ਕਰਨ ਦੇ ਕਾਰਨ ਨਗਰ ਨਿਗਮ ਚੋਣਾਂ ਨੂੰ ਵੀ ਅੱਗੇ ਵਧਾਉਂਦੇ ਪਏ ਨੇ?
ਹਰ ਗੱਲ ਦੇ ਵਿੱਚ ਇੱਕ ਨਾਕਾਮਯਾਬ ਔਰ ਨਾ ਕਾਬਿਲ ਸਰਕਾਰ ਸਾਬਤ ਹੋ ਰਹੀ ਹੈ। ਨਾ ਤਾਂ ਉਹਨਾਂ ਕੋਲ ਕੋਈ ਆਈਕੋਨ ਆ, ਜਿਹੜੇ ਲੋਕਾਂ ਨੂੰ ਕਹਿੰਦੇ ਸੀ ਸਾਡੇ ਕੋਲ ਬਲੂ ਪ੍ਰਿੰਟ ਤਿਆਰ ਨੇ ਬਈ ਹਰ ਕੰਮ ਦੇ ਲਈ, ਉਹ ਚਾਹੇ ਮਾਈਨਿੰਗ ਦਾ ਹੋਵੇ, ਚਾਹੇ ਐਕਸਾਈਜ਼ ਦਾ ਹੋਵੇ, ਚਾਹੇ ਆਪਣੀ ਪਾਲਿਸੀ ਹੋਵੇ ਪੜ੍ਹਾਈ ਨੂੰ ਲੈ ਕੇ, ਚਾਹੇ ਸਿੱਖਿਆ ਨੂੰ। ਲੇਕਿਨ ਅੱਜ ਤੁਸੀਂ ਦੇਖ ਰਹੇ ਹੋ ਉਹਨਾਂ ਕੋਲ ਕੋਈ ਪਾਲਿਸੀ ਨਹੀਂ, ਕਿਉਂਕਿ ਨਾ ਕਾਬਲ ਲੋਕਾਂ ਦੀ ਇੱਕ ਸਰਕਾਰ ਚੁਣੀ ਗਈ ਆ ਔਰ ਉਹਨਾਂ ਦੀ ਨਾਕਾਬਲੀਅਤ ਦਾ ਇਹ ਨਤੀਜਾ ਭੁਗਤ ਰਿਹਾ Punjab ਦੀ ਭੋਲੀ ਭਾਲੀ ਜਨਤਾ। ਔਰ ਜਿਨ੍ਹਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਅਸੀਂ Punjab 'ਚ ਚੁਣਾਵ ਹੋ ਰਹੇ ਨੇ, ਅਸੀਂ ਚੁਣਾਵਾਂ ਦਾ ਕੀ ਕਰਨਾ, ਉਹ ਚੁਣਾਵਾਂ ਨੂੰ ਅੱਗੇ ਪੋਸਟਪੋਨ ਕਰ ਰਹੇ ਨੇ। Punjab ਦੀ ਜਨਤਾ ਨਾਲ ਇਸ ਤੋਂ ਵੱਡਾ ਘਾਣ ਕੀ ਹੋਏਗਾ, ਕੀ ਧੱਕਾ ਹੋਏਗਾ ਕਿ ਜਿਹੜਾ ਸਭ ਤੋਂ ਥੱਲੇ ਬੁਨਿਆਦੀ ਕਾਰਪੋਰੇਸ਼ਨ ਕਾਉਂਸਲਰ ਸਭ ਤੋਂ ਨੇੜੇ ਹੁੰਦਾ ਲੋਕਾਂ ਦੇ, ਅਗਰ ਉਹਨਾਂ ਦੀ ਨੁਮਾਇੰਦਗੀ ਚੁਣਨ 'ਚ ਸਰਕਾਰ ਦੇਰ ਕਰ ਰਹੀ ਆ, ਤਾਂ ਇਹਦਾ ਮਤਲਬ ਵੀ ਉਹਨਾਂ ਦੇ ਮਨ 'ਚ ਕੋਈ ਚੋਰ ਹੈ, ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਹੈ, ਉਹਨਾਂ ਨੂੰ ਪਤਾ ਲੱਗ ਗਿਆ ਕਿ ਜਨਤਾ ਦਾ ਮੋਹ ਭੰਗ ਹੋ ਚੁੱਕਿਆ।
ਕਿਤੇ ਨਾ ਕਿਤੇ ਸੜਕ ਨੂੰ ਵੀ ਦੋ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ। Congress ਵੇਲੇ ਦੀ ਸਰਕਾਰ ਸੜਕ ਬੰਦ ਹੀ ਆ ਰਹੀ ਹੈ। ਆਪ ਦੀ ਸਰਕਾਰ ਆਈ, ਬਣਨੀ ਮਾੜੀ ਚਾਲੂ ਹੋਈ, ਪਿੱਛੇ ਬੰਦ ਕਰਤੀ ਇਹਨਾਂ ਨੇ ਚੌਂਕ ਦੇ ਵਿੱਚ, ਤੇ ਹੁਣ ਅੱਗੇ ਤੋੜਤੀ ਹੈ। ਜਿਹੜੇ ਇੱਥੇ ਵਪਾਰੀ ਉਹ ਬੜੇ ਤੰਗ ਆ ਚੁੱਕੇ ਇਹਨਾਂ ਤੋਂ। ਜਿਹੜੇ ਐਮ ਐਲ ਏ ਹੋ ਗਏ ਜਾਂ ਐਮ ਸੀ ਹੋ ਗਏ ਮੌਜੂਦਾ, ਉਹਨਾਂ ਉਹਨਾਂ ਵਾਅਦੇ ਕਰ ਜਾਂਦੇ ਅਸੀਂ ਬਣਾ ਦੇਵਾਂਗੇ, ਪਰ ਬਣਾਉਂਦੇ ਹੈ ਨਹੀਂ। ਦੋ ਸਾਲ ਦਾ ਸਮਾਂ ਵੱਧ ਤੋਂ ਵੱਧ ਹੋ ਚੁੱਕਾ ਇਹਨੂੰ। ਕੀ ਲੱਗਦਾ ਕਿ ਆਪ ਨੇ ਇਹਨੂੰ ਬਣਾਉਣਾ ਚਾਲੂ ਕੀਤਾ ਸੀ, ਉਹ ਵੀ ਵਿੱਚ ਛੱਡ ਕੇ ਭੱਜ ਗਏ ਨੇ ਜਿਹੜੇ ਠੇਕੇਦਾਰ ਇੱਥੇ ਆਏ ਸੀ?
ਦੇਖੋ, ਮੈਂ ਅਸੀਂ ਤਾਂ ਇਸੇ ਆਵਾਜ਼ ਨੂੰ ਬੁਲੰਦ ਕਰ ਰਹੇ ਹਾਂ। ਇਹ ਸਾਡੀ ਨਹੀਂ, ਅੱਜ Punjab ਦੀ ਜਨਤਾ ਦੀ ਆਵਾਜ਼ ਹੈ, ਲੁਧਿਆਣੇ ਦੀ ਜਨਤਾ ਦੀ ਆਵਾਜ਼ ਹੈ ਕਿ ਉਹ ਲੋਕ ਜਾਗਣ ਜਿਨ੍ਹਾਂ ਨੂੰ ਇੰਨੀਆਂ ਵੋਟਾਂ ਦੇ ਕੇ, ਇੰਨਾ ਪਿਆਰ ਸਤਿਕਾਰ ਦੇ ਕੇ ਲੋਕਾਂ ਨੇ ਚੁਣਿਆ ਸੀ, ਅੱਜ ਉਹ ਨੁਮਾਇੰਦਗੀ ਕਿੱਥੇ ਚਲੇ ਗਏ? ਉਹ ਮਹੂਰਤ ਕਰਨ ਤੇ ਤਾਂ ਪਹੁੰਚ ਜਾਂਦੇ ਨੇ, ਜਿੱਥੇ ਮਹੂਰਤ ਹੋਇਆ ਉੱਥੇ ਆਪਣੇ ਪੱਥਰ ਲਾਣ ਪਹੁੰਚ ਜਾਂਦੇ ਨੇ ਔਰ ਲੱਗੇ ਹੋਏ ਪੱਥਰ ਲਾ ਕੇ ਨਵੇਂ ਨਵੇਂ ਮਹੂਰਤ ਕਰ ਦਿੰਦੇ ਨੇ। ਇਹੋ ਜਿਹੀਆਂ ਵੀ ਮਿਸਾਲਾਂ ਲੁਧਿਆਣੇ 'ਚ ਤੁਸੀਂ ਦੇਖ ਚੁੱਕੇ ਹੋ, ਲੇਕਿਨ ਕੰਮ ਕੀ ਹੋ ਰਿਹਾ ਉਹ ਤੁਹਾਡੇ ਸਾਹਮਣੇ ਆ। ਅੱਜ ਤੁਸੀਂ ਪ੍ਰਤੱਖ ਇਸ ਚੀਜ਼ ਦੇ ਗਵਾਹ ਹੋ।
ਇਹ ਸਨ ਸਾਡੇ ਨਾਲ ਰਜਨੀਤ ਇਮਰਾਨ ਜੀ ਦੇ। ਤੁਸੀਂ ਸੜਕਾਂ ਦੇਖ ਸਕਦੇ ਹੋ, ਸੜਕਾਂ ਦੇ ਹਾਲਾਤ ਦੇਖ ਲਓ ਕਿਸ ਤਰੀਕੇ ਦੇ ਨਾਲ ਇਹ ਖੱਡੇ ਪੈ ਚੁੱਕੇ ਨੇ ਸੜਕਾਂ ਤੇ। ਪਰ ਕਿਤੇ ਨਾ ਕਿਤੇ ਜਿਹੜੀ ਆਪ ਸਰਕਾਰ ਹੈ, ਉਹ ਹਮੇਸ਼ਾ ਇਹੀ ਕਹਿੰਦੀ ਸੀ ਡਿਵੈਲਪਮੈਂਟ ਦੇ ਕਾਰਜਾਂ ਨੂੰ ਜਿਹੜਾ ਅਸੀਂ ਉਹ ਮੋਹਰੀ ਰੱਖਾਂਗੇ, ਪਰ ਡਿਵੈਲਪਮੈਂਟ ਕਿਤੇ ਹੁਣ ਲੁਧਿਆਣਾ ਦੇ ਆਤਮਨਗਰ ਹਲਕੇ ਦਾ ਹਾਲ ਹੈ, ਕਿਤੇ ਨਹੀਂ ਨਜ਼ਰ ਆ ਰਹੀਆਂ। ਹੁਣ ਇਹ ਦੇਖਣਾ ਹੋਊਗਾ ਇਸ ਸੜਕਾਂ ਦਾ ਜਦੋਂ ਤੱਕ ਖੱਡਿਆਂ ਦਾ ਜਿਹੜਾ ਮੁੱਦਾ ਹੈ ਨਗਰ ਨਿਗਮ ਚੋਣਾਂ ਨੂੰ ਲੈ ਕੇ ਚੱਕਿਆ ਗਿਆ ਹੈ ਕਿ ਜਾਂ ਇਹ ਬੀਜੇਪੀ ਸਹੀ 'ਚ ਲੋਕਾਂ ਦੇ ਹੱਕ ਦੇ ਵਿੱਚ ਖੜੀ ਹੈ। ਲੁਧਿਆਣਾ ਤੋਂ ਕੈਮਰਾ ਪਰਸਨ ਬਲਵਿੰਦਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, smz news, Ludhiana.